ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨੱਕੀਆਂ ਦੇ ਬੱਚਿਆਂ ਨੂੰ ਫੈਲ ਰਹੇ ਸਪਰਸ਼ ਰੋਗਾਂ ਸੰਬੰਧੀ ਕੀਤਾ ਗਿਆ ਜਾਗਰੂਕ।
ਉਹ ਬੁਲਾਈ ਥੋੜ੍ਹੀ ਆਵਾਜ਼ ਘੱਟ ਆਈ ਆ, ਦੂਰੋਂ ਆਵਾਜ਼ ਘੱਟ ਆਈ।
ਸਿਹਤ ਵਿਭਾਗ ਵੱਲੋਂ ਚਲਾਈ ਜਾ ਰਹੀ ਸਪਰਸ਼ ਕੁਸ਼ਟ ਜਾਗਰੂਕਤਾ ਮੁਹਿੰਮ ਦੇ ਸਬੰਧ ਵਿੱਚ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਨੱਠਿਆਨ ਵਿਖੇ ਪਹੁੰਚ ਕੇ ਬੱਚਿਆਂ, ਅਧਿਆਪਕਾਂ ਅਤੇ ਆਂਗਨਵਾੜੀ ਵਰਕਰਾਂ ਨੂੰ ਜਾਗਰੂਕ ਕੀਤਾ ਗਿਆ।
ਜੀ ਹਾਂਜੀ, ਦੱਸ ਦਿਓ ਉਹ ਲੱਗ
ਇਸ ਦੌਰਾਨ ਸਿਹਤ ਵਿਭਾਗ ਵੱਲੋਂ ਹੈਲਥ ਵਰਕਰ ਕੁਲਵਿੰਦਰ ਸਿੰਘ ਨੇ ਸਕੂਲ ਵਿਖੇ ਬੱਚਿਆਂ ਨੂੰ ਇਹਨਾਂ ਰੋਗਾਂ ਸੰਬੰਧੀ ਜਾਗਰੂਕ ਕੀਤਾ। ਉਨ੍ਹਾਂ ਕਿਹਾ ਕਿ ਸਿਹਤ ਵਿਭਾਗ ਵੱਲੋਂ ਸਪਰਸ਼ ਕੁਸ਼ਟ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਇਸ ਸੰਬੰਧੀ ਵੱਧ ਤੋਂ ਵੱਧ ਜਾਗਰੂਕ ਕੀਤਾ ਜਾ ਸਕੇ।
ਲੈਪਰੋਸੀ ਕਹਿੰਦੇ ਹੈਗੇ ਆਪਾਂ ਕੋੜ੍ਹ ਨੂੰ, ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ।
ਉਨ੍ਹਾਂ ਦੱਸਿਆ ਕਿ ਚਮੜੀ ਦੇ ਹਲਕੇ ਤਾਂਬੇ ਰੰਗ ਦੇ ਸੁੰਨ ਧੱਬੇ ਕੁਸ਼ਟ ਰੋਗ ਦੀ ਨਿਸ਼ਾਨੀ ਹਨ।
ਕੋੜ੍ਹ ਕੀ ਹੁੰਦਾ ਇਹ?
ਇਸ ਵਿੱਚ ਠੰਡੇ ਅਤੇ ਗਰਮ ਚੀਜ਼ ਦਾ ਫਰਕ ਨਾ ਹੋਣ ਕਾਰਨ ਸਰੀਰ ਤੇ ਜ਼ਖਮ ਹੋ ਜਾਂਦੇ ਹਨ।
ਜਿਹੜਾ ਕੋੜ੍ਹ ਆ, ਕੋੜ੍ਹ ਨਾਲ ਫੈਲਦਾ। ਲੈਪਰੋਸੀ ਹੈਗਾ ਜੀ ਇੱਕ
ਜੇਕਰ ਇਹ ਬਿਮਾਰੀ ਅੱਖਾਂ ਤੇ ਹੋ ਜਾਵੇ ਤਾਂ ਅੱਖ ਪੂਰੀ ਤਰ੍ਹਾਂ ਬੰਦ ਨਹੀਂ ਹੁੰਦੀ, ਜਿਸ ਕਾਰਨ ਅੱਖਾਂ ਵਿੱਚ ਚਿੱਟਾ ਪੈ ਜਾਂਦਾ ਹੈ ਤੇ ਮਰੀਜ਼ ਦੇ ਵੇਖਣ ਦੀ ਸ਼ਕਤੀ ਤੇ ਬੁਰਾ ਅਸਰ ਪੈਂਦਾ ਹੈ।
ਉਹਨਾਂ ਦੇ ਕੰਨਾਂ ਇਨਫੈਕਸ਼ਨ ਇੱਕ ਤੋਂ ਦੂਜੇ ਬੱਚੇ ਨੂੰ ਹੋ ਜਾਂਦੀ। ਇਸ ਵਾਸਤੇ ਕਿਸੇ ਵੀ ਬੱਚੇ ਦੇ ਮੂੰਹ ਦੇ ਉੱਤੇ ਕੋਈ ਵੀ ਤਾਂਬੇ ਰੰਗਾ ਨਿਸ਼ਾਨ, ਮੂੰਹ ਮੂੰਹ 'ਤੇ ਸਹਿਣਸ਼ੀਲਤਾ ਨਹੀਂ ਹੁੰਦੀ, ਤਾਂਬੇ ਰੰਗਾ ਨਿਸ਼ਾਨ ਜਿਹਦੇ ਮੂੰਹ 'ਤੇ ਸਹਿਣਸ਼ੀਲਤਾ ਨਹੀਂ ਹੁੰਦੀ, ਉਹ ਆਪਾਂ ਲੈਪਰੋਸੀ ਮੰਨ ਕੇ ਚੱਲਣਾ ਉਹਨੂੰ।
ਉਨ੍ਹਾਂ ਦੱਸਿਆ ਕਿ ਬਹੁ ਔਸ਼ਧੀ ਇਲਾਜ ਕੁਸ਼ਟ ਰੋਗ ਦਾ ਪੱਕਾ ਇਲਾਜ ਹੈ, ਜੋ ਕਿ ਸਿਹਤ ਵਿਭਾਗ ਵੱਲੋਂ ਮੁਫਤ ਪ੍ਰਦਾਨ ਕੀਤਾ ਜਾਂਦਾ ਹੈ ਅਤੇ ਲੋੜ ਪੈਣ ਤੇ ਕੁਸ਼ਟ ਰੋਗ ਦੇ ਮਰੀਜ਼ਾਂ ਲਈ ਵਿਭਾਗ ਵੱਲੋਂ ਨਕਲੀ ਅੰਗ ਵੀ ਮੁਫਤ ਲਗਵਾਏ ਜਾਂਦੇ ਹਨ।
ਉਹਦਾ ਸਰਕਾਰ ਵੱਲੋਂ ਜਿਹੜਾ ਟਰੀਟਮੈਂਟ ਹੈ, ਆਪਣਾ ਟੈਸਟ ਹੈ, ਉਹ ਫ੍ਰੀ ਕੀਤਾ ਜਾਂਦਾ।
ਇਸ ਮੌਕੇ ਸਿਹਤ ਵਿਭਾਗ ਵੱਲੋਂ ਚਲਾਈ ਜਾ ਰਹੀ ਸਕੀਮਾਂ ਅਤੇ ਸਹੂਲਤਾਂ ਦੱਸਣ ਦੇ ਨਾਲ ਨਾਲ ਟੀਬੀ ਦੀ ਬਿਮਾਰੀ ਬਾਰੇ ਵੀ ਬੱਚਿਆਂ ਨੂੰ ਦੱਸਿਆ ਗਿਆ।
ਉਹ ਕਿਸੇ ਨੂੰ ਵੀ ਇਹੋ ਜਿਹਾ ਹੈਗਾ, ਕਿਸੇ ਹੈ ਤਾਂ ਨਹੀਂ ਇਸ ਤਰ੍ਹਾਂ ਕਿਸੇ ਦੇ ਕੋਈ ਨਿਸ਼ਾਨ ਹੋਵੇ ਜਿਹਦੇ ਮੂੰਹ ਦੇ ਉੱਤੇ ਕੋਈ ਸੰਵੇਦਨਾ ਨਹੀਂ ਹੁੰਦੀ, ਹੈਗਾ ਕਿਸੇ ਦੇ? ਠੀਕ ਹੈ, ਇਹ ਧਿਆਨ ਰੱਖਣਾ ਪੁੱਤ, ਜੇ ਕਿਸੇ ਦੇ ਵੀ ਹੋਵੇ ਤਾਂ ਉਹਨੇ ਆ ਕੇ ਸਰਕਾਰੀ ਹੋਸਪਿਟਲ ਚੈੱਕਅਪ ਕਰਵਾਉਣਾ ਆਪਣਾ, ਠੀਕ ਹੈ। ਉਹਦਾ ਟੈਸਟ ਵੀ ਫ੍ਰੀ ਹੈ, ਉਹਦੀ ਇਲਾਜ ਵੀ ਫ੍ਰੀ ਹੈ। ਜਿਹੜੀ ਲੈਪਰੋਸੀ ਹੈ, ਇਹਦਾ ਮੁੱਢਲੇ ਜਾਂਚ ਦੇ ਵਿੱਚ ਹੀ ਪਤਾ ਲੱਗ ਜਾਂਦਾ ਤਾਂ ਉਹਦਾ ਇਲਾਜ ਬਹੁਤ ਆਸਾਨ ਹੁੰਦਾ। ਤਿੰਨ ਤੋਂ ਛੇ ਮਹੀਨੇ ਦਵਾਈ ਚੱਲਦੀ, ਉਹਦਾ ਇਲਾਜ ਆ, ਉਹ ਠੀਕ ਹੋ ਜਾਊਗਾ। ਜੇ ਨਾ ਠੀਕ ਹੋਵੇ ਤਾਂ ਜਿਹੜੀਆਂ ਸਾਡੀਆਂ ਨਰਵਸ ਸਿਸਟਮ ਆ, ਉਹ ਬਿਲਕੁਲ ਵੀਕ ਹੋਣਾ ਸ਼ੁਰੂ ਹੋ ਜਾਂਦਾ, ਸਾਡੀਆਂ ਉਂਗਲਾਂ ਮੁੜਨੀਆਂ ਸ਼ੁਰੂ ਹੋ ਜਾਂਦੀਆਂ, ਪੈਰਾਂ ਦੀਆਂ ਉਂਗਲਾਂ ਮੁੜਨੀਆਂ ਸ਼ੁਰੂ ਹੋ ਜਾਂਦੀਆਂ, ਝੜਨੀਆਂ ਸ਼ੁਰੂ ਹੋ ਜਾਂਦੀਆਂ, ਅੰਗ ਬਿਲਕੁਲ ਕੰਮ ਛੱਡ ਜਾਂਦੇ ਆ, ਠੀਕ ਹੈ। ਸੋ ਇਸ ਵਾਸਤੇ ਇਹਨੂੰ ਪਹਿਲੀ ਸਟੇਜ ਦੇ ਵਿੱਚ ਹੀ ਆਪਾਂ ਸੰਭਾਲਣਾ, ਉਹ ਤਾਂ ਸੰਭਾਲਾਂਗੇ ਜੇ ਤੁਹਾਨੂੰ ਕੋਈ ਪਤਾ ਹੋਊਗਾ, ਕਿਉਂਕਿ ਤੁਸੀਂ ਫੀਲਡ ਜਾਂਦੇ, ਤੁਸੀਂ ਆਪਣੇ ਮਾਂ ਬਾਪ ਤਾਂ ਆਪਣੇ ਪਿੰਡ ਵਿੱਚ ਹੈ, ਕੋਈ ਵੀ ਬੱਚਾ ਆਇਆ ਜਾਂ ਕੋਈ ਬਜ਼ੁਰਗ ਹੈ ਜਿਹਦੇ ਇੱਦਾਂ ਦਾ ਕੋਈ ਲੱਛਣ ਹੈਗਾ ਤਾਂ ਉਹਨੂੰ ਕਹਿਣਾ ਭਾਈ ਸਰਕਾਰੀ ਹੋਸਪਿਟਲ ਜਾਓ, ਆਪਣਾ ਟੈਸਟ ਕਰਾਓ, ਟੈਸਟ ਵੀ ਫ੍ਰੀ ਹੈ, ਇਹਦੀ ਤਿੰਨ ਤੋਂ ਛੇ ਮਹੀਨੇ ਜਿਹੜੀ ਦਵਾਈ ਆ ਉਹ ਵੀ ਫ੍ਰੀ ਹੈ ਸਰਕਾਰ ਵੱਲੋਂ। ਉਹਦਾ ਵਾਰ-ਵਾਰ ਟੈਸਟ ਕੀਤੇ ਜਾਂਦੇ, ਜਦੋਂ ਦਵਾਈ ਖਿਲਾਉਂਦੇ ਆ ਨਾਲ ਦੀ ਨੂੰ ਕਿੰਨਾ ਫਰਕ ਪੈਂਦਾ, ਠੀਕ ਹੈ ਜੀ। ਸੋ ਕੀ ਕਰਨਾ ਹੁਣ ਅਸੀਂ? ਪਹਿਲਾਂ ਤਾਂ ਤਾਂਬੇ ਰੰਗਾ ਨਿਸ਼ਾਨ ਕਿਸੇ ਦੇ ਵੀ ਹੋਵੇ ਤਾਂ ਉਹਨੂੰ ਚੈੱਕਅਪ ਕਰਾਉਣਾ। ਦੂਜਾ ਖੰਘ ਛਿੱਕਣ ਵਾਸਤੇ ਦੂਰ ਰਹਿਣਾ, ਠੀਕ ਹੈ ਜੀ, ਤਾਂ ਇਹਦਾ ਆਪਾਂ ਪ੍ਰੋਪਰ ਇਲਾਜ ਕਰ ਸਕਦੇ। ਇਹ ਤੋਂ ਅਗਲੀ ਗੱਲ ਹੈਗੀ ਹੈ ਜੀ, ਜਿੱਦਾਂ ਟੀ ਵੀ ਹੈ, ਜਿਹੜੀ ਅੱਜ ਕੱਲ੍ਹ ਜਿਹੜਾ ਟੀ ਵੀ ਦਾ ਸੌ ਦਿਨ ਦਾ ਪ੍ਰੋਗਰਾਮ ਚੱਲ ਰਿਹਾ, ਘਰ ਦੇ ਵਿੱਚ ਜਾਂ ਪਿੰਡ ਦੇ ਵਿੱਚ ਜਾਂ ਕਿਸੇ ਆਂਢੀ ਗੁਆਂਢੀ ਨੂੰ, ਕਿਸੇ ਬਜ਼ੁਰਗ ਨੂੰ ਜੇ ਕੋਈ ਖਾਂਸੀ ਹੈਗੀ ਹੈ, ਇੱਕ ਹਫ਼ਤੇ ਤੋਂ ਵੱਧ ਖਾਂਸੀ ਹੈ ਅਤੇ ਉਹ ਠੀਕ ਨਹੀਂ ਹੋ ਰਹੀ, ਉਹਦਾ ਸਰਕਾਰ ਵੱਲੋਂ ਇਲਾਜ ਕੀਤਾ ਜਾਂਦਾ, ਟੈਸਟ ਕੀਤਾ ਜਾਂਦਾ ਫਰੀ। ਸੋ ਇਸ ਵਾਸਤੇ ਵੀ ਤੁਸੀਂ ਹਰ ਇੱਕ ਪਿੰਡ ਦੇ ਵਿੱਚ ਪੰਜ ਤੋਂ ਲੈ ਕੇ ਅੱਠ ਬੰਦੇ ਜੇ ਹੁੰਦੇ ਤਾਂ ਸਰਕਾਰ ਆਪਣੀ ਗੱਡੀ ਭੇਜੂਗੀ, ਉਹਨਾਂ ਦੇ ਟੈਸਟ ਵੀ ਹੋਊਗੀ, ਉਹਨਾਂ ਦੇ ਐਕਸਰੇ ਵੀ ਹੋਊਗਾ ਫਰੀ, ਉਹਨਾਂ ਨੂੰ ਗੱਡੀ ਛੱਡਣ ਵੀ ਆਊਗੀ।
ਸਮਝ ਗਏ? ਤੋ ਕਿਸੇ ਨੂੰ ਵੀ ਖਾਂਸੀ ਜ਼ੁਕਾਮ ਹੈ ਤਾਂ ਇੱਕ ਉਹ ਇਲਾਜ ਕਰਾਉਣਾ ਆਪਣਾ, ਉਹ ਵੀ ਛੇ ਮਹੀਨੇ ਤੱਕ ਦਾ ਇਲਾਜ ਹੁੰਦਾ। ਦਵਾਈ ਟਿੱਕੇ ਖਾਣੀ ਹੁੰਦੀ ਆਪਣੇ ਘਰ ਬਹਿ ਕੇ ਹੀ, ਤੁਹਾਡੇ ਘਰੇ ਘਰੇ ਦਵਾਈ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਦੂਸਰਾ ਇਹ ਹੈਗਾ ਜੀ। ਤੀਸਰਾ ਹੈਗਾ ਜਿਹੜਾ ਅੱਜ ਕੱਲ੍ਹ ਨਵਾਂ, ਹੁਣ ਨਵਾਂ ਨਹੀਂ ਹੈ, ਬਹੁਤ ਪੁਰਾਣਾ ਹੈ, ਚਿਕਨ ਪੌਕਸ। ਉਹ ਜਿੱਦਾਂ ਕਹਿੰਦੇ ਹੁੰਦੇ ਵੀ ਛੋਟੀ ਮਾਤਾ ਜਾਂ ਵੱਡੀ ਮਾਤਾ, ਕਿਸੇ ਦੇ ਹੈ ਤਾਂ ਨਹੀਂ ਇਸ ਟਾਈਮ? ਠੀਕ ਹੈ ਸਾਰੇ ਜੀ? ਠੀਕ ਹੈ ਪੁੱਤ। ਇਹ ਵੀ ਡ੍ਰੌਪਲੇਟ ਇਨਫੈਕਸ਼ਨ ਦੁਆਰਾ ਹੀ ਫੈਲਦੀ। ਇਸ ਵਾਸਤੇ ਵੀ ਇਹ 'ਚ ਬੁਖਾਰ ਹੁੰਦਾ, ਇਹ ਨਹੀਂ ਹੈਗਾ ਵੀ ਜੇ ਆਪਾਂ ਝਾੜਨ ਵਾਲੇ ਪਾਸੇ ਚੱਲ ਗਏ ਜੀ, ਬਾਕੀ ਛੱਡ ਦਿੱਤਾ ਇਲਾਜ। ਨੋ, ਝਾੜੀ ਬੇਸ਼ੱਕ ਤੇ ਜਾਓ, ਪਰ ਸਰਕਾਰੀ ਇਲਾਜ ਜੋ ਸਿਹਤ ਪੱਖੀ ਇਹਦੇ ਵਿੱਚ ਬਿਮਾਰ ਹੈ, ਬੁਖਾਰ ਹੁੰਦਾ ਬਹੁਤ ਜ਼ਿਆਦਾ, ਬੁਖਾਰ ਤਾਂ ਝਾੜਨ ਨਾਲ ਨਹੀਂ ਹੋਣਾ, ਤਾਂ ਦਵਾਈ ਖਾਣ ਨਾਲ ਠੀਕ ਹੋਣਾ। ਸੋ ਇਹਦੇ ਪ੍ਰਤੀ ਤੁਸੀਂ ਇਲਾਜ ਕਰਾਉਣਾ, ਸਰਕਾਰੀ ਹੋਸਪਿਟਲ ਦਿਖਾਉਣਾ। ਸਾਡਾ ਨੰਬਰ ਹੈਗਾ, ਸਰ ਕੋਲ ਵੀ ਹੈਗਾ, ਤੁਸੀਂ ਲੈਣਾ ਤੁਸੀਂ ਲੈ ਲਓ, ਸਾਨੂੰ ਫੋਨ ਕਰਿਆ ਕਰੋ ਜੇ ਇੱਦਾਂ ਦਾ ਕੋਈ ਵੀ ਇਲਾਜ ਹੋਵੇ, ਕੋਈ ਬਿਮਾਰੀ ਹੋਵੇ। ਠੀਕ ਹੈ ਜੀ। ਸੋ ਇਹ ਤੋਂ ਬਚ ਕੇ ਰਹਿਣਾ, ਇਹੀ ਜੇ ਬਚਾਅ ਹੀ ਉਪਾਅ ਇਹਦਾ। ਕਿਸੇ ਨੂੰ ਵੀ ਜੇ ਇਹੋ ਜਿਹੀ ਕੋਈ ਦਿੱਕਤ ਹੈਗੀ ਤਾਂ ਸਾਨੂੰ ਦੱਸਣਾ। ਠੀਕ ਹੈ ਜੀ, ਧੰਨਵਾਦ ਜੀ। ਅੱਜ ਪਿੰਡ ਨੱਕੀਆਂ ਸਰਕਾਰੀ ਸਕੂਲ ਵਿਖੇ ਸਿਹਤ ਵਿਭਾਗ ਦੀ ਹਦਾਇਤਾਂ ਅਨੁਸਾਰ ਜਿਹੜੇ ਕੁਸ਼ਟ ਰੋਗ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਬੱਚਿਆਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਕਿ ਕਿਸੇ ਵੀ ਕਿਸਮ ਦਾ ਜਿਹੜਾ ਨਾਰੰਗੀ ਦਾਗ, ਤਾਂਬੇ ਰੰਗਾ ਦਾਗ ਜਿਹੜਾ ਜਿਹਦੇ ਉੱਪਰ ਸਹਿਣਸ਼ੀਲਤਾ ਨਾ ਹੋਵੇ, ਉਹਨੂੰ ਆਪਾਂ ਲੈਪਰੋਸੀ ਜਾਣੀ ਕਿ ਕੋਹੜ ਸਮਝ ਕੇ ਹੀ ਚੱਲਣਾ ਜੀ, ਤਾਂ ਕਿ ਪ੍ਰੋਪਰ ਤੌਰ 'ਤੇ ਕਿਸੇ ਵੀ ਕਿਸਮ ਦਾ ਕੋਈ ਮਰੀਜ਼ ਦਾ ਨਾ ਰਹੇ। ਇਸ ਵਾਸਤੇ ਸਾਰਿਆਂ ਨੂੰ ਜਾਣਕਾਰੀ ਦਿੱਤੀ ਗਈ ਵੀ ਇਹ ਜਿਹੜੀ ਇਨਫੈਕਸ਼ਨ ਹੈ, ਇਹ ਡਰੋਪਲੇਟ ਇਨਫੈਕਸ਼ਨ ਹੈ, ਇਹ ਖੰਘਣ ਛਿੱਕਣ ਦੁਆਰਾ ਹੀ ਇੱਕ ਤੋਂ ਦੂਜੇ ਮਰੀਜ਼ ਤੱਕ ਫੈਲਦੀ ਹੈ ਜੀ। ਸੋ ਇਸ ਵਾਸਤੇ ਇਹਦੇ ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਇੱਥੇ ਸੰਵੇਦਨਾ ਨਹੀਂ ਹੁੰਦੀ, ਉਹਦੇ ਵਿੱਚ ਸਰਕਾਰ ਵੱਲੋਂ ਉਹਦਾ ਟੈਸਟਿੰਗ ਅਤੇ ਉਹਦਾ ਟਰੀਟਮੈਂਟ ਹੈ ਜਿਹੜਾ ਬਿਲਕੁਲ ਫਰੀ ਕੀਤਾ ਜਾਂਦਾ। ਅਗਰ ਸਾਨੂੰ ਮੁੱਢਲੀ ਜਾਂਚ ਦੇ ਵਿੱਚ ਹੀ ਇਹ ਪਤਾ ਚੱਲ ਜਾਵੇ ਕਿ ਇਹ ਲੈਪਰੋਸੀ ਹੈਗੀ ਹੈ ਜਾਂ ਕੁਸ਼ਟ ਰੋਗ ਇਹ ਹੈਗਾ ਹੈ, ਤਾਂ ਉਹਦਾ ਇਲਾਜ ਕਰਨਾ ਬਹੁਤ ਸੌਖਾ ਹੈ। ਤਿੰਨ ਤੋਂ ਛੇ ਮਹੀਨੇ ਤੱਕ ਇਹਦਾ ਟਰੀਟਮੈਂਟ ਚੱਲਦਾ ਤਾਂ ਬੰਦਾ ਪ੍ਰੋਪਰ ਤੌਰ 'ਤੇ ਠੀਕ ਹੋ ਜਾਂਦਾ। ਅਗਰ ਇਹਦਾ ਲੇਟ ਹੋ ਜਾਂਦਾ ਤਾਂ ਉਂਗਲਾਂ ਝੜਨੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਜਿਹਦੇ ਕਰਕੇ ਬੰਦੇ ਦਾ ਜਿਹੜਾ ਇੱਕ ਮਾਨਸਿਕ ਸੰਤੁਲਨ ਵੀ ਫਿਰ ਖੋ ਜਾਂਦਾ, ਕਾਫੀ ਹੱਦ ਤੱਕ ਬੰਦਾ ਕਮਜ਼ੋਰ ਹੋ ਜਾਂਦਾ ਇਹਦੇ ਵਿੱਚ। ਸੋ ਇਸ ਵਾਸਤੇ ਮੁੱਢਲੀ ਅਵਸਥਾ ਵਿੱਚ ਹੀ ਇਹਦਾ ਟਰੀਟਮੈਂਟ ਸ਼ੁਰੂ ਹੋਵੇ। ਇਹ ਤਾਂ ਸ਼ੁਰੂ ਹੋ ਸਕਦਾ ਜਦੋਂ ਅਵੇਅਰਨੈਸ ਹੋਊਗੀ, ਸਮਾਜ ਨੂੰ ਪਤਾ ਹੋਊਗਾ ਵੀ ਇਹ ਲੈਪਰੋਸੀ ਹੈ ਕੀ ਹੈਗੀ। ਠੀਕ ਹੈ ਜੀ। ਇਸ ਵਾਸਤੇ ਅਵੇਅਰਨੈਸ ਅੱਜ ਸਰਕਾਰੀ ਸਕੂਲ ਨੱਕੀਆਂ ਵਿਖੇ ਕੀਤੀ ਗਈ, ਸੋ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ। ਧੰਨਵਾਦ।